ਪਾਸੇ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ, ਸੰਗੀਤ ਚੱਲ ਰਹੇ ਨੇ, ਸ਼ਹੀਦੀ ਪ੍ਰੇਮੀਆਂ ਨੂੰ ਯਾਦ ਕੀਤਾ ਜਾ ਰਿਹਾ ਹੈ, ਸ਼ਹੀਦੀ ਘੁਲਾਟੀਆਂ ਨੂੰ ਯਾਦ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਇਹ ਕਿਸਾਨ, ਇਹਨਾਂ ਕਿਸਾਨਾਂ ਦਾ ਮਾਨ ਸਾਹਿਬ ਨੂੰ ਮੈਂ ਇੱਕ ਵਾਰੀ ਪੁੱਛਣਾ ਚਾਹਾਂਗਾ ਵੀ ਇਹਨਾਂ ਕਿਸਾਨਾਂ ਦਾ ਕਸੂਰ ਕੀ ਹੈ?
Bhagwant Mann ਨੇ ਸਾਨੂੰ ਯਾਦ ਕਰਾਤਾ ਕਿ ਜਿਵੇਂ ਆਪਾਂ ਕਹਿੰਦੇ ਸੀ ਵੀ 1947 ਦੇ ਵਿੱਚ ਦੇਸ਼ ਆਜ਼ਾਦ ਹੋਇਆ ਸੀਗਾ, ਪਰ ਇਹ ਦੇਸ਼ ਆਜ਼ਾਦ ਨਹੀਂ ਹੋਇਆ।
ਮੁਰਦਾਬਾਦ ਬਈ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Bhagwant Mann ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ
ਅੱਜ 15 ਅਗਸਤ ਨੂੰ ਹਰ ਸਾਲ ਜਸ਼ਨ ਮਨਾਏ ਜਾਂਦੇ ਨੇ ਪੰਜਾਬ ਦੇ ਖਾਸ ਕਰਕੇ, ਤਾਂ ਇਹ ਇੰਡੀਅਨ ਸਟੇਟ ਲਈ ਤਾਂ ਆਜ਼ਾਦੀ ਹੋ ਸਕਦੀ ਆ, ਪਰ ਸਾਡੇ ਪੰਜਾਬੀਆਂ ਲਈ ਇਹ ਸਿਰਫ ਇੱਕ ਉਜਾੜਾ ਤੇ ਗੁਲਾਮੀ ਹੀ ਲੈ ਕੇ ਆਈ ਹੈ।
ਜੀ।
ਕਿਸਾਨ ਯੂਨੀਅਨ ਜਿੰਦਾਬਾਦ।
ਪੰਜਾਬ ਦਾ ਮੁੱਖ ਦੇਖੀਏ, ਮਾਨ ਸਾਹਿਬ ਨੂੰ ਅਜਿਹਾ ਕੀ ਡਰ ਹੈ ਜਿਹੜੇ ਕਿਸਾਨ ਆਗੂ ਮਾਨ ਸਾਹਿਬ ਆਉਂਦੇ ਬਾਅਦ ਚ ਤੇ ਰਾਤ ਨੂੰ ਕਿਸਾਨ ਗ੍ਰਿਫਤਾਰ ਕਰਨ?
ਤਾਂ ਇਸ ਨੂੰ ਅਸੀਂ ਜਿਹੜੀ ਪੂਰੀ ਆਜ਼ਾਦੀ ਕਹਿ ਹੀ ਨਹੀਂ ਸਕਦੇ। ਤਾਂ ਸਾਡੇ ਲਈ ਇਹ ਆਜ਼ਾਦੀ ਜਸ਼ਨ ਨਾਲੋਂ ਵੱਧ ਕੇ ਇੱਕ ਉਜਾੜੇ ਦਾ ਦਿਹਾੜਾ ਸਾਬਤ।
ਅਸੀਂ ਦੇਸ਼ ਆਜ਼ਾਦ ਨਹੀਂ ਸਮਝਦੇ, ਕਿਉਂਕਿ ਸਾਡੇ ਸਾਥੀ ਤਾਂ ਕੱਲ੍ਹ ਦਾ ਗ੍ਰਿਫਤਾਰ ਕੀਤਾ। ਅਸੀਂ ਤਾਂ ਆਜ਼ਾਦ ਮੁਲਕ ਦੇ ਵਾਸੀ ਸੀ, ਪਰ ਆਜ਼ਾਦ ਨਹੀਂ, ਅਸੀਂ ਤਾਂ ਵੀ ਗੁਲਾਮ ਰਹਿ ਕੇ ਰਹਿ ਗਏ ਆ।
ਇਹਦੀ ਜਿਹੜੀ ਚਾਬੀ ਆ, ਇਹਦੀ ਦਿੱਲੀ ਦੇ ਹੱਥ ਚਾਬੀ ਆ, ਇਹਦੀ ਜੋ ਉਹ ਕਹਿ ਦਿੰਦੇ ਆ ਉਵੇਂ ਕਰੀ ਜਾਂਦਾ, ਇਹ ਆਪਦੀ ਮੱਤ ਤਾਂ ਵਰਤਦਾ ਨਹੀਂ।
ਇਹ ਸੀਐਮ ਸਾਹਿਬ ਆਪ ਹੀ ਤਾਂ ਕਹਿੰਦੇ ਹੁੰਦੇ ਸੀ ਆਪਣੀਆਂ ਸਟੇਜਾਂ ਤੋਂ, ਆਪਣੀਆਂ ਵਿਚਾਰਾਂ ਤੋਂ, ਆਪਣੀ ਹਰ ਇੱਕ ਪ੍ਰੈਸ ਕਾਨਫਰੰਸ ਵੀ ਅਕਾਲੀਆਂ ਨੂੰ ਸਵਾਲ ਪੁੱਛੋ, ਤੁਸੀਂ ਕਾਂਗਰਸੀਆਂ ਨੂੰ ਸਵਾਲ ਪੁੱਛੋ, ਪਰ ਹੁਣ ਜਦੋਂ ਕੋਈ ਕਿਸਾਨ ਆਮ ਆਦਮੀ ਪਾਰਟੀ ਨੂੰ ਸਵਾਲ ਕਰਦਾ ਹੈ ਜਾਂ ਸੀਐਮ ਸਾਹਿਬ ਨੂੰ ਸਵਾਲ ਕਰਦਾ ਤਾਂ ਮਾਨ ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹੁਣ
Bhagwant Mann ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ
ਪਤਾ ਨਹੀਂ ਕੀ ਚੱਕਰ ਹੈ, ਇਹ ਸਵਾਲ ਤੋਂ ਭੱਜ ਰਿਹਾ। ਸੀਐਮ ਵੀ ਭੱਜ ਰਿਹਾ, ਜਿਹਦੇ ਇਹਦੇ ਐਮਐਲਏ ਆ ਭੱਜ ਰਹੇ ਆ ਸਵਾਲ ਕਰਨ ਤੋਂ। ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਕਿਸਾਨਾਂ ਤੋਂ ਦੂਰ ਨੂੰ ਭੱਜਦੇ ਆ। ਨਾਲੇ ਸਵਾਲ ਹੀ ਪੁੱਛਣਾ ਕੋਈ, ਇਹਨਾਂ ਦੇ ਕੋਈ ਡਾਂਗ ਤਾਂ ਮਾਰਨੀ ਨਹੀਂ।
ਅੱਜ ਦੇ ਦਿਨ ਇਹਨਾਂ ਕਿਸਾਨਾਂ ਨੂੰ ਕੀ ਅਹਿਸਾਸ ਕਰਵਾਇਆ ਜਾ ਰਿਹਾ ਹੈ, ਇਹਨਾਂ ਕਿਸਾਨਾਂ ਦੇ ਬੱਚੇ ਕੀ ਅਹਿਸਾਸ ਕਰਦੇ ਹੋਣਗੇ? ਕੀ
Bhagwant Mann ਸਰਕਾਰ ਮੁਰਦਾਬਾਦ, Bhagwant Mann ਸਰਕਾਰ ਮੁਰਦਾਬਾਦ,
ਪਰ ਇਹ ਸਰਕਾਰ ਤਾਂ ਇਨਕਲਾਬ ਦਾ ਨਾਰਾ ਲਾਉਂਦੀ ਸੀ, ਇਹ ਤਾਂ ਬਸੰਤੀ ਰੰਗ ਦੀ ਗੱਲ ਕਰਦੀ ਸੀ।
ਦੇਖੋ, ਰੰਗ ਰੱਖਣ ਨਾਲ ਕੁਝ ਨਹੀਂ ਹੋ ਜਾਂਦਾ। ਜੇ ਕੋਈ ਕੇਸਰੀ ਪੱਗ ਬੰਨ੍ਹ ਕੇ ਗੁਰੂ ਦਾ ਬਾਣਾ ਪਾ ਕੇ ਗੁਰੂ ਦੇ ਸਿਧਾਂਤ ਦੇ ਉਲਟ ਜਾਂਦਾ ਤਾਂ ਉਹ ਸਿੱਖ ਨਹੀਂ ਅਖਵਾ ਸਕਦਾ।
ਜੀ।
ਤੇ ਜੇਕਰ ਕੋਈ ਭਗਤ ਸਿੰਘ ਦੀ ਬਸੰਤੀ ਪੱਗ ਬੰਨ੍ਹ ਕੇ ਇਨਕਲਾਬ ਦਾ ਨਾਅਰਾ ਵੀ ਲਾ ਲਵੇ ਤਾਂ ਉਹ ਭਗਤ ਸਿੰਘ ਨਹੀਂ ਬਣ ਜਾਂਦਾ, ਨਾ ਹੀ ਭਗਤ ਸਿੰਘ ਦੇ ਸੁਪਨੇ ਵਾਲਾ ਸਮਾਜ ਸਿਰਜ ਸਕਦਾ।
ਹੂੰ
ਕਿ ਜਿਹੜੀ ਭਗਤ ਸਿੰਘ ਸਰਾਭੇ ਹੋਣਾਂ ਨੇ ਸੋਚਿਆ ਸੀ, ਜਿਹੜਾ ਭਗਤ ਸਿੰਘ ਨੇ ਸੋਚਿਆ, ਸਰਾਭੇ ਨੇ ਸੋਚਿਆ, ਜਾਂ ਊਧਮ ਸਿੰਘ ਨੇ ਕੁਰਬਾਨੀ ਦਿੱਤੀ ਹੈ, ਜਾਂ ਜਿੰਨੇ ਵੀ ਸਾਡੇ ਗਦਰੀ ਬਾਬੇ ਨੇ, ਜਾਂ ਜਿੰਨੇ ਵੀ ਸਾਡੇ ਪਿਛੋਕੜ ਦੇ ਵਿੱਚ ਯੋਧੇ ਸ਼ਹੀਦ ਹੋਏ ਨੇ, ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਨਹੀਂ ਆਈ।
ਹੂੰ ਪੰਜਾਬ ਦਾ ਮੁੱਖ ਮੰਤਰੀ ਮੁਰਦਾਬਾਦ ਬਈ।
ਪੰਜਾਬ ਸਰਕਾਰ ਮੁਰਦਾਬਾਦ,
ਡੈਮੋਕ੍ਰੇਸੀ ਦੇ ਵਿੱਚ ਤਾਂ ਆਪਣੀ ਗੱਲ ਰੱਖਣ ਦਾ ਸਾਰਿਆਂ ਨੂੰ ਅਧਿਕਾਰ ਹੈ। ਤਾਂ ਜਦੋਂ ਕਿਸੇ ਸੂਬੇ ਦੇ ਮੁੱਖ ਮੰਤਰੀ ਨੂੰ, ਕਿਸੇ ਮੰਤਰੀ ਨੂੰ, ਦੇਸ਼ ਦੇ ਕਿਸੇ ਮੰਤਰੀ ਨੂੰ ਜਾਂ ਪ੍ਰਧਾਨ ਮੰਤਰੀ ਨੂੰ ਕੋਈ ਵੀ ਆਗੂ ਜਾਂ ਕੋਈ ਵੀ ਆਮ ਇਨਸਾਨ ਵੀ ਜੇਕਰ ਸਵਾਲ ਕਰਦਾ ਤਾਂ ਸਾਡੇ ਮੁਲਕ ਦੇ ਵਿੱਚ ਉਹੀ ਵਿਹਾਰ ਸਾਡੇ ਲੋਕਾਂ ਨਾਲ ਹੁੰਦਾ ਜੋ ਬ੍ਰਿਟਿਸ਼ ਜਾਂ ਇਸ ਤੋਂ ਪਹਿਲਾਂ ਜਿਹੜੇ ਐਮਪਾਇਰ ਸੀਗੇ ਉਹ ਸਾਡੇ ਲੋਕਾਂ ਨਾਲ ਕਰਦੇ ਰਹੇ।
ਭਗਵੰਤ ਮਾਨ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਗਤ ਸਿੰਘ ਦੇ ਸੁਪਨਿਆਂ ਦਾ ਕਤਲ ਕਰਨ ਦੇ ਵਿੱਚ ਇਹ ਵੀ ਲੋਕ, ਜਿਹੜੀ ਅਜੋਕੀ ਸਰਕਾਰ ਹੈ, ਪੰਜਾਬ ਦੀ ਹੋਵੇ ਜਾਂ ਕੇਂਦਰ ਦੀ ਹੋਵੇ, ਓਨੀ ਹੀ ਜ਼ਿੰਮੇਵਾਰ ਹੈ ਜਿੰਨੀ ਜਲਿਆਂ ਵਾਲੇ ਬਾਗ ਦੇ ਵਿੱਚ ਸਾਡੇ ਲੋਕਾਂ ਨੂੰ ਸ਼ਹੀਦ ਕਰਨ ਵਾਲੇ ਜਨਰਲ ਡਾਇਰ ਵਰਗੇ ਨੇ।
ਜੀ। ਗੱਲ ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। 15 ਅਗਸਤ ਵਾਲੇ ਦਿਨ ਦੇਸ਼ ਆਜ਼ਾਦ ਹੁੰਦਾ ਹੈ, ਪਰ ਅੱਜ ਕੁਝ ਕਿਸਾਨ ਹੈ ਜਿਹੜੇ ਉਹ ਥਾਣਾ ਸਦਰ ਕੋਟਕਪੂਰਾ ਦੇ ਸਾਹਮਣੇ ਖੜੇ ਆ ਆਪਣੇ ਸਾਥੀ ਨੂੰ ਰਿਹਾ ਕਰਵਾਉਣ ਦੇ ਲਈ। ਇਹਨਾਂ ਕੰਨਿਓ ਦੱਸਿਆ ਜਾ ਰਿਹਾ ਕਸੂਰ ਇਹ ਹੈ ਵੀ ਉਹ ਸੀਐਮ ਸਾਹਿਬ ਨੂੰ ਫੇਸਬੁੱਕ ਤੇ ਇਹ ਲਾਈਵ ਹੋ ਕੇ ਕਹਿ ਦਿੰਦੇ ਆ ਵੀ ਫੇਰ ਕੀ ਆ, ਲੋਕਾਂ ਦੀਆਂ ਰੇੜੀਆਂ ਲੱਗੀਆਂ ਲੈਣ ਦਿਓ, ਜੇ ਤੁਸੀਂ ਫਰੀਦਕੋਟ ਦੇ ਵਿੱਚ ਆਉਣਾ ਹੈ, ਇਹਨਾਂ ਲੋਕਾਂ ਨੇ ਰੋਟੀ ਖਾਣੀ ਹੈ। ਨਿੱਕੀ ਜੀ ਗੱਲ ਤੇ ਉਸ ਵਿਅਕਤੀ ਨੂੰ ਅੰਦਰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗੱਲਬਾਤ ਕੀ ਹੈ, ਜਿੱਥੇ ਜਿਹੜੇ ਕਿਸਾਨ ਨੇ ਉਹਨਾਂ ਨਾਲ ਪੁੱਛਦੇ ਆ, ਮੇਰੇ ਨਾਲ ਜ਼ਿਲ੍ਹਾ ਆਗੂ ਵੀ ਮੌਜੂਦ ਨੇ। ਕਿਵੇਂ ਦੇਖਦੇ ਹੋ ਜੀ ਤੇ ਸਾਥੀ ਨੂੰ ਕਿਵੇਂ ਗ੍ਰਿਫਤਾਰ ਕੀਤਾ?
ਮੈਂ ਪਹਿਲਾਂ ਤਾਂ ਬਲਵਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਫਰੀਦਕੋਟ ਅੱਜ ਜਿਹੜਾ ਅਸੀਂ ਇੱਥੇ ਸਾਡਾ ਆਉਣ ਦਾ ਮਕਸਦ ਹੈ, ਇਹ ਭਗਵੰਤ ਮਾਨ ਨੇ ਸਾਨੂੰ ਯਾਦ ਕਰਾਤਾ ਕਿ ਜਿਵੇਂ ਆਪਾਂ ਕਹਿੰਦੇ ਸੀ ਵੀ 1947 ਦੇ ਵਿੱਚ ਦੇਸ਼ ਆਜ਼ਾਦ ਹੋਇਆ ਸੀਗਾ, ਪਰ ਇਹ ਦੇਸ਼ ਆਜ਼ਾਦ ਨਹੀਂ ਹੋਇਆ।
ਜੀ।
ਅੱਜ ਸਾਡਾ ਸਾਥੀ ਬਿਨਾਂ ਕਿਸੇ ਗੱਲ ਤੋਂ ਉਹਨੂੰ ਜਿਹੜਾ ਗ੍ਰਿਫਤਾਰ ਕੀਤਾ, ਕੱਲ ਸ਼ਾਮ ਨੂੰ ਲੈ ਕੇ ਆਏ ਆ, ਸਾਨੂੰ ਪਤਾ ਲੱਗਾ। ਉਹਦਾ ਕਸੂਰ ਸਿਰਫ ਇੰਨਾ ਹੀ ਹੈ ਵੀ ਉਹਨੇ ਬਾਈਟ ਦਿੱਤੀ ਫੇਸਬੁੱਕ ਤੇ ਵੀ ਉੱਥੇ ਭਗਵੰਤ ਮਾਨ ਨੇ ਕੱਲ ਆਉਣਾ ਸੀ ਤੇ ਉੱਥੋਂ ਦੇ ਜਿਹੜੇ ਰੇਹੜੀਆਂ ਫੜੀਆਂ ਵਾਲੇ ਸੀਗੇ, ਜਿਹੜੇ ਮਜ਼ਦੂਰ ਆਪਦਾ ਕੰਮ ਕਰਦੇ ਆ, ਕਿਉਂਕਿ ਵੀਰਵਾਰ ਦਾ ਦਿਨ ਹੁੰਦਾ, ਉਸ ਦਿਨ ਜਿਹੜਾ ਬਾਬਾ ਫਰੀਦ ਦੇ ਲੋਕ, ਆਮ ਲੋਕ ਜਾਂਦੇ ਆ ਤੇ ਉੱਥੇ ਜਾਣ ਤੋਂ ਮਤਲਬ ਵੀ ਲੋਕਾਂ ਨੇ ਜਾਣਾ ਤੇ ਉੱਥੋਂ ਉਹਨਾਂ ਤੋਂ ਕੋਈ ਚੀਜ਼ ਵਾਸਤੇ ਲੈਣੀ ਹੁੰਦੀ ਆ, ਉਹਨਾਂ ਦੀਆਂ ਸਾਰਿਆਂ ਦੀਆਂ ਰੇਹੜੀਆਂ ਚੁਕਾਤੀਆਂ। ਇਹੀ ਸਾਡੇ ਪ੍ਰਧਾਨ ਨੇ ਵੀ ਉਹ ਵਾਈਟ ਦਿੱਤੀ ਸੀ ਵੀ ਉਹਨਾਂ ਦੀਆਂ ਰੇਹੜੀਆਂ ਕਿਉਂ ਚੁਕਾਉਣੀਆਂ, ਚਲੋ ਭਗਵੰਤ ਮਾਨ ਨੇ ਆਉਣਾ, ਭਗਵੰਤ ਮਾਨ ਨੂੰ ਰੇਹੜੀਆਂ ਵਾਲੇ ਕੀ ਕਹਿੰਦੇ ਆ ਕਿ ਇਹ ਕਿੱਥੇ ਤਾਂ ਇਹ ਆਂਦਾ ਸੀਗਾ ਵੀ ਮੈਂ ਇਹਨਾਂ ਨੂੰ ਆਏ ਵੀ ਬੜੀਆਂ ਸਹੂਲਤਾਂ ਦੇਊਂਗਾ, ਕਿੱਥੇ ਉਹਨਾਂ ਦਾ ਜਿਹੜਾ ਰੁਜ਼ਗਾਰ ਆ ਜਿਹੜਾ ਉਹ ਆਪਦਾ ਕਰਦੇ ਆ, ਰੁਜ਼ਗਾਰ ਖੋ ਰਹੇ ਆ। ਦੂਜੇ ਪਾਸੇ ਉਹਨਾਂ ਨੇ ਇੱਕ ਇਹ ਗੱਲ ਕਹੀ ਸੀ ਵੀ ਪਿਛਲੇ ਸਮੇਂ ਦੇ ਵਿੱਚ ਸਾਡੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਕਣਕ ਨੂੰ ਜਿਹੜੀ ਅੱਗ ਲੱਗ ਗਈ ਸੀਗੀ ਤੇ ਅੱਗ ਲੱਗਣ ਦੇ ਕਾਰਨ ਜਿਹੜਾ ਮੁਆਵਜ਼ਾ ਅਜੇ ਤੱਕ ਨਹੀਂ ਮਿਲਿਆ, ਉਹਨਾਂ ਲੋਕਾਂ ਦਾ ਬੁਰਾ ਹਾਲ ਹੈ, ਕੋਈ ਮੁਆਵਜ਼ਾ ਨਹੀਂ। ਇਹ ਕਹਿੰਦਾ ਹੁੰਦਾ ਸੀਗਾ ਤੁਹਾਨੂੰ ਕੁਕੜੀ ਦਾ ਵੀ ਮੁਆਵਜ਼ਾ ਮਿਲੂਗਾ, ਤੁਹਾਨੂੰ ਆਹ ਫਲਾਨੇ ਦਾ ਵੀ ਮਿਲੂਗਾ, ਪਰ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਤੇ ਉਹ ਅੱਜ ਉਸੇ ਤਰ੍ਹਾਂ ਫਿਰ ਰਹੇ ਆ।
ਜੀ ਜੀ, ਜਿਵੇਂ ਆਪਾਂ ਦੇਖੀਏ ਮਾਨ ਸਾਹਿਬ ਨੂੰ ਅਜਿਹਾ ਕੀ ਡਰ ਹੈ ਜਿਹੜੇ ਕਿਸਾਨ ਆਗੂ ਮਾਨ ਸਾਹਿਬ ਆਉਂਦੇ ਬਾਅਦ ਚ ਤੇ ਰਾਤ ਨੂੰ ਕਿਸਾਨ ਗ੍ਰਿਫਤਾਰ ਕਰ ਲਏ ਜਾਂਦੇ?
ਇਹ ਤਾਂ ਹੁਣ ਇਹ ਭਗਵੰਤ ਮਾਨ ਨੂੰ ਪਤਾ ਹੋਵੇ। ਪਹਿਲਾਂ ਇਹਨਾਂ ਲੋਕਾਂ ਨੇ ਇਹਨੂੰ ਭਗਵੰਤ ਮਾਨ ਨੂੰ ਇਹਨਾਂ ਦੀ ਸਰਕਾਰ ਲਿਆਂਦੀ ਆ, 92 ਇਹਨਾਂ ਦੇ ਐਮਐਲਏ ਜਿਤਾਏ ਆ। ਹੁਣ ਇਹਨਾਂ ਨੂੰ ਜਿਹੜਾ ਵੀ ਉਹਨਾਂ ਜਿਹੜਾ ਕਿਸਾਨਾਂ ਤੋਂ ਮਜ਼ਦੂਰਾਂ ਤੋਂ ਇਹਨਾਂ ਨੂੰ ਡਰ ਲੱਗਣ ਲੱਗ ਪਿਆ। ਇਹ ਤਾਂ ਸਾਨੂੰ ਵੀ ਸਮਝ ਨਹੀਂ ਆਉਂਦੀ ਵੀ ਇਹ ਕਿਉਂ ਚਾਹੀਦਾ। ਤਾਂ ਇਹ ਸਗੋਂ ਲੋਕਾਂ ਜਿਹੜੇ ਦੁਖੀ ਆ ਉਹਨਾਂ ਦੀ ਕੋਈ ਗੱਲ ਸੁਣਨ ਜਾਂ ਕੋਈ ਤਕਲੀਫ ਆ ਕਿਸੇ ਨੂੰ, ਪਰ ਇਹ ਸੁਣਨ ਦੀ ਬਜਾਏ ਸਗੋਂ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ। ਇਵੇਂ ਤੁਹਾਨੂੰ ਮੈਂ ਦੱਸਿਆ ਵੀ ਜਿਹੜਾ ਕਣਕ ਦਾ ਮੁਆਵਜ਼ਾ ਨਹੀਂ ਮਿਲਿਆ, ਫਿਰ ਇਹ ਲੈਂਡ ਪੂਲਿੰਗ ਇਹਨੇ ਨੀਤੀ ਲਿਆਂਦੀ ਜਿਹੜੀ ਹੈ, ਉਹਦੇ ਵਾਸਤੇ ਅਸੀਂ ਕਿਸਾਨਾਂ ਨੇ ਕਿੰਨੇ ਧਰਨੇ ਮੁਜ਼ਾਹਰੇ ਸਾਨੂੰ ਕਰਨੇ ਪਏ। ਜਿਹੜੇ ਫਾਲਤੂ ਜਿਹੜੇ ਚੀਜ਼ਾਂ ਇਹ, ਕਿਉਂਕਿ ਇਹਦੀ ਜਿਹੜੀ ਚਾਬੀ ਆ ਇਹਦੀ ਦਿੱਲੀ ਦੇ ਹੱਥ ਚਾਬੀ ਆ ਇਹਦੀ, ਜੋ ਉਹ ਕਹਿ ਦਿੰਦੇ ਆ ਉਵੇਂ ਕਰੀ ਜਾਂਦਾ। ਇਹ ਆਪਦੀ ਮੱਤ ਤਾਂ ਵਰਤਦਾ ਨਹੀਂ। ਜੇ ਆਪ ਸਗੋਂ ਮੱਤ ਵਰਤੇ ਤਾਂ ਇਹ ਅਜਿਹਾ ਨਾ ਹੋਵੇ। ਆਪਦੀ ਮੱਤ ਨਹੀਂ ਵਰਤੀ, ਉਹੋ ਹੀ ਫਿਰ ਜਿਹੜਾ ਸੀਗਾ ਲੈਂਡ ਪੂਲਿੰਗ ਨੀਤੀ ਜਿਹੜੀ ਇਹਨੇ ਲਿਆਂਦੀ ਸੀ ਤੋਂ ਇਹਨੂੰ ਜਿਹੜੀ ਵਾਪਸ ਲੈਣੀ ਪਈ।
ਜੀ ਬਾਈ, ਕਿਵੇਂ ਦੇਖਦੇ ਹੋ, ਅੱਜ ਦੇਸ਼ ਆਜ਼ਾਦ ਹੋਇਆ ਸੀ ਪਰ ਤੁਸੀਂ ਆਪਣੇ ਸਾਥੀ ਨੂੰ ਰਿਹਾ ਕਰਵਾਉਣ ਦੇ ਬਾਹਰ ਖੜੇ ਹੋ ਥਾਣੇ ਦੇ ਵਿੱਚ?
ਅਸੀਂ ਦੇਸ਼ ਆਜ਼ਾਦ ਨਹੀਂ ਸਮਝਦੇ, ਕਿਉਂਕਿ ਸਾਡੇ ਸਾਥੀ ਤਾਂ ਕੱਲ੍ਹ ਦਾ ਗ੍ਰਿਫਤਾਰ ਕੀਤਾ। ਅਸੀਂ ਤਾਂ ਆਜ਼ਾਦ ਮੁਲਕ ਦੇ ਵਾਸੀ ਸੀ, ਪਰ ਆਜ਼ਾਦ ਨਹੀਂ, ਅਸੀਂ ਤਾਂ ਵੀ ਗੁਲਾਮ ਰਹਿ ਕੇ ਰਹਿ ਗਏ ਆ। ਕਿਉਂ ਅਸੀਂ ਤਾਂ ਗੁਲਾਮੀ ਝੱਲ ਰਹੇ ਹਾਂ ਅੱਜ ਵੀ। ਜੋ ਭਗਵੰਤ ਮਾਨ ਕਹਿ ਰਿਹਾ ਸੀ ਉਹ ਅੱਜ ਹੋ ਨਹੀਂ ਰਿਹਾ।
ਪਰ ਇਹ ਤਾਂ ਸਰਕਾਰ ਹੀ ਇਨਕਲਾਬੀਆਂ ਦੀ ਸੀ, ਇਹ ਤਾਂ ਇਨਕਲਾਬ ਦਾ ਨਾਅਰਾ ਲਾਉਂਦੇ ਸੀ, ਪਰ ਅੱਜ ਦਿਨ ਇਨਕਲਾਬੀਆਂ ਦਾ ਤੇ ਐਦਾਂ ਹੋਣਾ।
ਤਾਂ ਹੀ ਤਾਂ ਅਸੀਂ 92 ਜਿਤਾਏ ਸੀ, ਅਸੀਂ ਵੀ ਲਾਈਨ ਪਾਈਆਂ ਵੋਟਾਂ, ਅਸੀਂ ਵੀ ਇੱਧਰ ਹੀ ਆਏ ਸੀ, ਪਹਿਲਾਂ ਅਕਾਲੀ ਸੀ, ਹੁਣ ਇੱਧਰ ਆਏ ਸੀ, ਪਰ ਹੁਣ ਸਾਨੂੰ ਪਿਛਾਂਹ ਮੁੜਨਾ ਪੈ ਗਿਆ। ਹੁਣ ਸਾਥੋਂ ਹੀ ਡਰ ਲੱਗਣ ਲੱਗ ਪਿਆ, ਹੁਣ ਸਾਨੂੰ ਗ੍ਰਿਫਤਾਰ ਕਰਨਾ, ਕਿਤੇ ਵੀ ਸਾਨੂੰ ਪਹਿਲਾਂ ਚੱਕ ਲੈਣਾ, ਕਿਉਂਕਿ ਸਾਥੋਂ ਹੀ ਡਰਦੇ ਆ। ਅਸੀਂ ਤਾਂ ਕੁਝ ਕਹਿੰਦੇ ਵੀ ਨਹੀਂ ਵੀ ਅਸੀਂ ਤਾਂ ਇੱਕ ਮੰਗ ਪੱਤਰ ਦੇਣਾ ਕਿਸਾਨਾਂ ਨੇ, ਉਹ ਦੇ ਸਕਦਾ ਜਾਂ ਵੀ ਇਹਨੂੰ ਆਜ਼ਾਦੀ ਹੈ ਸਾਨੂੰ ਵੀ ਕਿਸੇ ਨੂੰ ਹੱਕ ਆ ਆਪਣਾ ਗੱਲ ਰੱਖਣ ਦਾ।
ਮਾਨ ਸਾਹਿਬ ਆਪਣੀਆਂ ਸਟੇਜਾਂ ਤੋਂ ਸੱਤਾ ਤੋਂ ਪਹਿਲਾਂ ਆਖਦੇ ਹੁੰਦੇ ਸੀ ਤੁਸੀਂ ਆਜ਼ਾਦ ਹੋ, ਆਜ਼ਾਦ ਭਾਰਤ ਦੇ ਨਿਵਾਸੀ ਹੋ, ਤੁਸੀਂ ਸਵਾਲ ਪੁੱਛ ਸਕਦੇ ਹੋ, ਤੁਸੀਂ ਕਿਸੇ ਲੀਡਰ ਨੂੰ ਕੋਈ ਵੀ ਗੱਲ ਪੁੱਛ ਸਕਦੇ ਹੋ, ਪਰ ਅੱਜ ਨਾ ਡਰ ਕਿਉਂ ਆ ਸੀਐਮ ਸਾਹਿਬ ਤੋਂ?
ਪਤਾ ਨਹੀਂ ਕੀ ਚੱਕਰ ਹੈ, ਇਹ ਸਵਾਲ ਤੋਂ ਭੱਜ ਰਿਹਾ, ਸੀਐਮ ਵੀ ਭੱਜ ਰਿਹਾ, ਜਿਹਦੇ ਐਮਐਲਏ ਆ ਭੱਜ ਰਹੇ ਆ। ਸਵਾਲ ਕਰਨ ਤੋਂ ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਕਿਸਾਨਾਂ ਤੋਂ ਦੂਰ ਨੂੰ ਭੱਜਦੇ ਆ। ਨਾਲੇ ਸਵਾਲ ਹੀ ਪੁੱਛਣਾ ਕੋਈ ਇਹਨਾਂ ਦੇ ਕੋਈ ਡਾਂਗ ਤਾਂ ਮਾਰਨੀ ਨਹੀਂ, ਸਵਾਲ ਵੀ ਸਾਡੇ ਇਹਨਾਂ ਨੂੰ ਡਾਂਗ ਵਾਂਗੂ ਲੱਗਦੇ ਆ।
ਅੱਛਾ,
ਵੀ ਕੱਲ੍ਹ ਕਿਸਾਨ ਸਾਡੇ ਨੇ ਕੋਈ ਗੱਲ ਹੀ ਰੇਹੜੀਆਂ ਫੜੀਆਂ ਵਾਲਿਆਂ ਦੇ ਕੀਤੀ ਸੀ, ਕੋਈ ਜ਼ਿਆਦਾ ਨਹੀਂ, ਕਿਉਂ ਬਾਬਾ ਫਰੀਦ ਦੀ ਨਗਰੀ ਹੈ, ਬਾਬਾ ਫਰੀਦ ਵੀਰਵਾਰ ਮੱਥਾ ਟੇਕਣ ਸਾਰੇ ਹੀ ਜਾਂਦੇ ਆ, ਪਰ ਉੱਥੇ ਕੱਲ੍ਹ ਇਹਨਾਂ ਨੇ ਬਹੁਤ ਦੂਰ ਦੂਰ ਤੱਕ ਰੇਹੜੀਆਂ ਫੜੀਆਂ ਵਾਲਿਆਂ ਨੂੰ ਕਿਸੇ ਨੂੰ ਜਾਣ ਨਹੀਂ ਦਿੱਤਾ।
ਬਾਈ, ਜਿਹੜੇ ਮਾਸਟਰ ਹੈ ਉਹ ਫਰੀਦਕੋਟ ਤੋਂ ਦੇਖੇ ਉਹ ਡਿਟੇਨ ਹੋ ਗਏ, ਤੁਹਾਡੇ ਸਾਥੀ ਨੂੰ ਡਿਟੇਨ ਕਰ ਲਿਆ। ਦੂਜੇ ਪਾਸੇ ਜਿਹੜੇ ਮਜ਼ਦੂਰ ਹੈ ਤੁਹਾਡੇ ਕਹਿਣ ਮੁਤਾਬਕ ਉਹਨਾਂ ਦੀਆਂ ਰੇਹੜੀਆਂ ਚੁਕਾਤੀਆਂ, ਫਿਰ ਜਿਹੜੇ ਉੱਥੇ ਲੋਕ ਪਹੁੰਚੇ ਨੇ ਜਾਂ ਉੱਥੇ ਲੋਕ ਜਾ ਰਹੇ ਨੇ ਉਹ ਲੋਕ ਕੌਣ ਨੇ?
ਉਹ ਇਕੱਲੇ ਮੁਲਾਜ਼ਮ ਰਹਿ ਗਏ, ਤਿੰਨਾਂ ਚਾਰਾਂ ਜਣਿਆਂ ਦੀ ਪੁਲਿਸ ਰਹਿ ਗਈ, ਹੋਰ ਤਾਂ ਕੋਈ ਰਹਿਣਗੇ। ਹਾਂ, ਸੀਐਮ ਦੀ ਬਸ ਰੱਖਿਆ ਵਾਸਤੇ ਜਿਹੜੀ ਪੁਲਿਸ ਆ, ਹੋਰ ਬੰਦੇ ਨੂੰ ਤਾਂ ਜਾਣ ਹੀ ਨਹੀਂ ਦਿੰਦੇ ਸ਼ਹਿਰ 'ਚ। ਉਹਦਾ ਇੱਕ ਛਾਉਣੀ 'ਚ ਤਬਦੀਲ ਕਰਤਾ, ਫਰੀਦਕੋਟ ਜ਼ਿਲ੍ਹਾ ਸਾਰਾ ਛਾਉਣੀ 'ਚ ਤਬਦੀਲ ਕਰਤਾ ਇਹਨਾਂ ਨੇ।
ਤੁਹਾਡੇ ਆਗੂ ਦਾ ਨਾਮ ਕੀ ਹੈ?
ਯਾਦਵਿੰਦਰ ਸਿੰਘ ਯਾਦੂ ਪਿੰਡ।
ਜੀ। ਕਿੰਨੇ ਵਜੇ ਗ੍ਰਿਫਤਾਰ ਕੀਤਾ?
ਰਾਤ ਨੂੰ 10 ਵਜੇ, 9:30 10 ਵਜੇ, 9:30 10 ਵਜੇ ਗ੍ਰਿਫਤਾਰ ਕਰਕੇ ਲਿਆਏ ਘਰ।
ਬਾਈ, ਲੱਗਦਾ ਹੈ ਆਰਾਮ ਨਾਲ ਪਏ ਬੰਦੇ ਨੂੰ, ਬੇਸੁਰਤ ਹੋਏ ਬੰਦੇ ਨੂੰ ਚੱਕ ਕੇ ਗ੍ਰਿਫਤਾਰ ਕਰ ਲੈਣਾ, ਤੁਸੀਂ ਸਮਝਦੇ ਹੋ ਦੇਸ਼ ਆਜ਼ਾਦ ਹੈ?
ਉਹ ਉਸ ਮੌਕੇ ਤਾਂ ਬੁੜੀਆਂ ਨੂੰ ਵੀ ਐਂ ਲੱਗਦਾ ਵੀ ਇਸ ਮੌਕੇ ਕੀ ਚ ਪਤਾ ਵੀ ਸਾਡੇ ਬੰਦੇ ਨੂੰ ਲਿਜਾ ਕੇ ਕੀ ਕਰਨਾ ਇਹਨਾਂ ਨੇ। ਹਰੇਕ ਦੇ ਮਨ 'ਚ ਡਰ ਅੱਜ ਕੱਲ੍ਹ ਹੋ ਵੀ ਰਿਹਾ। ਪੁਲਿਸ ਝੂਠੇ ਪੁਲਿਸ ਮੁਕਾਬਲੇ ਹੀ ਬਣਾ ਰਹੀ ਹੈ।
ਮਿਲੇ ਹੋ ਤੁਸੀਂ ਸਾਥੀ ਨੂੰ ਹੁਣ?
ਮਿਲ ਕੇ ਆਏ ਅੰਦਰ।
ਕੀ ਕਿ ਪੁਲਿਸ ਕੀ ਕਹਿੰਦੀ ਹੈ, ਕਿੰਨੇ ਵਜੇ ਛੱਡਣਗੇ?
ਉਹ ਸ਼ਾਮ ਨੂੰ ਆਂਹਦੇ 5 ਵਜੇ ਛੱਡਾਂਗੇ, ਜਦੋਂ ਭਗਵੰਤ ਮਾਨ ਮੁੜ ਗਏ ਇੱਥੋਂ ਸਾਡੇ ਮੁੱਖ ਮੰਤਰੀ, ਉਦੋਂ ਬਾਅਦ ਉਹਨਾਂ ਦੇ ਵੀ ਛੱਡਾਂਗੇ।
ਬਾਈ, ਕਿਵੇਂ ਦੇਖਦੇ ਹੋ ਤੁਸੀਂ, ਇੱਕ ਪਾਸੇ ਅੱਜ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਦੂਜੇ ਪਾਸੇ ਤੁਸੀਂ ਥਾਣੇ ਬਾਹਰ ਖੜੇ ਆ ਆਪਣੇ ਸਾਥੀ ਨੂੰ ਰਿਹਾ ਕਰਵਾਉਣ ਵਾਸਤੇ?
ਇਹ ਤਾਂ ਜੀ ਬਹੁਤ ਮੰਦਭਾਗੀ ਘਟਨਾ ਹੈ, ਠੀਕ ਹੈ। ਇਹਦੇ ਵਾਸਤੇ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਸੀਗਾ ਵੀ ਇਹੋ ਜਿਹੀਆਂ ਨੀਤੀਆਂ ਨਾ ਹੋਣ।
ਕਿਸਾਨਾਂ ਦੇ ਨਾਲ ਗੱਲਬਾਤ ਕੀਤੀ। ਇੱਕ ਪਾਸੇ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ, ਸੰਗੀਤ ਚੱਲ ਰਹੇ ਨੇ, ਸ਼ਹੀਦੀ ਪ੍ਰੇਮੀਆਂ ਨੂੰ ਯਾਦ ਕੀਤਾ ਜਾ ਰਿਹਾ ਹੈ, ਸ਼ਹੀਦੀ ਘੁਲਾਟੀਆਂ ਨੂੰ ਯਾਦ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਇਹ ਕਿਸਾਨ, ਇਹਨਾਂ ਕਿਸਾਨਾਂ ਦਾ, ਮਾਨ ਸਾਹਿਬ ਨੂੰ ਮੈਂ ਇੱਕ ਵਾਰੀ ਪੁੱਛਣਾ ਚਾਹਾਂਗਾ ਵੀ ਇਹਨਾਂ ਕਿਸਾਨਾਂ ਦਾ ਕਸੂਰ ਕੀ ਹੈ? ਕੀ ਲੋਕਾਂ ਨੂੰ ਹੁਣ ਸਵਾਲ ਕਰਨੇ ਮਹਿੰਗੇ ਪੈ ਸਕਦੇ ਨੇ? ਇਹ ਸੀਐਮ ਸਾਹਿਬ ਆਪ ਹੀ ਤਾਂ ਕਹਿੰਦੇ ਹੁੰਦੇ ਸੀ ਆਪਣੀਆਂ ਸਟੇਜਾਂ ਤੋਂ, ਆਪਣੀਆਂ ਵਿਚਾਰਾਂ ਤੋਂ, ਆਪਣੀ ਹਰ ਇੱਕ ਪ੍ਰੈਸ ਕਾਨਫਰੰਸ ਵੀ ਅਕਾਲੀਆਂ ਨੂੰ ਸਵਾਲ ਪੁੱਛੋ, ਤੁਸੀਂ ਕਾਂਗਰਸੀਆਂ ਨੂੰ ਸਵਾਲ ਪੁੱਛੋ, ਪਰ ਹੁਣ ਜਦੋਂ ਕੋਈ ਕਿਸਾਨ ਆਮ ਆਦਮੀ ਪਾਰਟੀ ਨੂੰ ਸਵਾਲ ਕਰਦਾ ਹੈ ਜਾਂ ਸੀਐਮ ਸਾਹਿਬ ਨੂੰ ਸਵਾਲ ਕਰਦਾ, ਤਾਂ ਮਾਨ ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹੁਣ ਸੋਚਣਾ ਤੁਸੀਂ ਹੈ ਵੀ ਅੱਜ ਦੇ ਦਿਨ ਇਹਨਾਂ ਕਿਸਾਨਾਂ ਨੂੰ ਕੀ ਅਹਿਸਾਸ ਕਰਵਾਇਆ ਜਾ ਰਿਹਾ ਹੈ, ਇਹਨਾਂ ਕਿਸਾਨਾਂ ਦੇ ਬੱਚੇ ਕੀ ਅਹਿਸਾਸ ਕਰਦੇ ਹੋਣਗੇ, ਕੀ ਸੋਚਦੇ ਹੋਣਗੇ, ਅਸੀਂ ਆਜ਼ਾਦ ਹਾਂ ਜਾਂ ਗੁਲਾਮ ਹੈ? ਜਾਂ ਆਮ ਆਦਮੀ ਪਾਰਟੀ ਨੇ ਇਹਨਾਂ ਦੇ ਸਾਥੀ ਨੂੰ ਗ੍ਰਿਫਤਾਰ ਕੀਤਾ, ਉਹਦਾ ਬੱਚਾ ਕੀ ਸੋਚਦਾ ਹੋਊਗਾ? ਮੇਰੇ ਨਾਲ ਫੋਨ ਲਾਈਨ ਤੇ ਅਵਤਾਰ ਮਹਿਮਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਇਸ ਮਾਮਲੇ ਨੂੰ ਜਾਂ ਇਸ ਵਿਸ਼ੇ ਨੂੰ ਕਿਵੇਂ ਦੇਖਦੇ ਹੋ? ਮਹਿਮਾ ਸਾਹਿਬ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਸੁਣ ਰਹੇ ਵੀਰਾਂ ਦਾ ਵੀ ਤੇ ਤੁਹਾਡਾ ਵੀ ਸਤਿ ਸ਼੍ਰੀ ਅਕਾਲ ਜੀ, ਸਵਾਗਤ, ਧੰਨਵਾਦ।
ਜੀ ਮਹਿਮਾ ਸਾਹਿਬ, ਅੱਜ 15 ਅਗਸਤ ਹੈ, ਅੱਜ ਦੇਸ਼ ਆਜ਼ਾਦ ਹੋਇਆ ਹੈ, ਪਰ ਤੁਹਾਡੇ ਸਾਥੀ ਨੂੰ, ਤੁਹਾਡੇ ਯੂਨੀਅਨ ਦੇ ਕਿਸੇ ਆਗੂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਯਾਦਵਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਜੀ। ਦੇਖੋ, ਪਹਿਲਾਂ ਤਾਂ ਮੈਂ ਸਾਥੀ ਇਹ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਅੱਜ 15 ਅਗਸਤ ਨੂੰ ਹਰ ਸਾਲ ਜਸ਼ਨ ਮਨਾਏ ਜਾਂਦੇ ਨੇ ਪੰਜਾਬ ਦੇ ਖਾਸ ਕਰਕੇ, ਤਾਂ ਇਹ ਇੰਡੀਅਨ ਸਟੇਟ ਲਈ ਤਾਂ ਆਜ਼ਾਦੀ ਹੋ ਸਕਦੀ ਆ, ਪਰ ਸਾਡੇ ਪੰਜਾਬੀਆਂ ਲਈ ਇਹ ਸਿਰਫ ਇੱਕ ਉਜਾੜਾ ਤੇ ਗੁਲਾਮੀ ਹੀ ਲੈ ਕੇ ਆਈ ਹੈ।
ਜੀ,
ਕਿਉਂਕਿ ਸਾਡੇ 10 ਲੱਖ ਪੰਜਾਬੀ ਭੈਣਾਂ ਭਰਾਵਾਂ ਦਾ ਵਢਾਂਗਾ ਹੋਇਆ, ਔਰਤਾਂ ਦੀ ਵਿਪੱਤੀ ਹੋਈ, ਲੱਖਾਂ ਲੋਕ ਉਜਾੜੇ ਦਾ ਸ਼ਿਕਾਰ ਹੋਏ। ਤਾਂ ਇਸ ਨੂੰ ਅਸੀਂ ਜਿਹੜੀ ਪੂਰੀ ਆਜ਼ਾਦੀ ਕਹਿ ਹੀ ਨਹੀਂ ਸਕਦੇ।
ਹੂੰ
ਤਾਂ ਸਾਡੇ ਲਈ ਇਹ ਆਜ਼ਾਦੀ ਜਸ਼ਨ ਨਾਲੋਂ ਵੱਧ ਕੇ ਇੱਕ ਉਜਾੜੇ ਦਾ ਦਿਹਾੜਾ ਸਾਬਤ ਹੁੰਦਾ। ਔਰ ਹਰ ਸਾਲ ਜਦੋਂ ਅਸੀਂ ਜਦੋਂ ਇਹ ਜਸ਼ਨ ਮਨਾ ਰਹੇ ਹੁੰਦੇ ਨੇ ਤਾਂ ਸਾਡੇ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਨੇ ਆਪਣੇ ਸਾਥੀਆਂ ਨੂੰ ਗਵਾਇਆ, ਜਿਹੜੀਆਂ ਧੀਆਂ ਭੈਣਾਂ ਦੇ ਵਿਪੱਤੀ ਹੋਈ ਔਰ ਜਿਹੜੇ ਲੋਕ ਮਹਿਲਾਂ ਵਰਗੇ ਘਰ ਔਰ ਤਖਤ ਹਜ਼ਾਰਿਆਂ ਵਰਗੀਆਂ ਜ਼ਮੀਨਾਂ ਛੱਡ ਕੇ ਉੱਜੜ ਕੇ ਇੱਧਰ ਉੱਧਰ ਤੇ ਉੱਧਰੋਂ ਇੱਧਰ ਆਏ, ਉਹ ਸੋਗ 'ਚ ਡੁੱਬੇ ਹੁੰਦੇ ਨੇ।
ਹੂੰ ਜੀ ਹੂੰ ਜੀ।
ਇੱਕ ਗੱਲ। ਦੂਸਰੀ ਗੱਲ, ਜਦੋਂ ਇਹ ਕਹਿੰਦੇ ਨੇ ਕਿ ਅਸੀਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ, ਤਾਂ ਫਿਰ ਆਜ਼ਾਦੀ ਸਾਰਿਆਂ ਦਾ ਹੱਕ ਹੈ।
ਹੂੰ
ਇਹ ਵੀ ਕਿਹਾ ਜਾਂਦਾ ਕਿ ਸਾਡੇ ਭਾਰਤ, ਜਿਹੜਾ ਸਾਡਾ ਭਾਰਤ ਦੇਸ਼ ਹੈ, ਡੈਮੋਕ੍ਰੈਟਿਕ ਹੈ, ਡੈਮੋਕ੍ਰੇਸੀ ਹੈ, ਜਮਹੂਰੀਅਤ ਹੈ। ਤਾਂ ਇੱਥੇ ਜਦੋਂ ਲੋਕਾਂ ਦੇ ਨਾਲ ਧੱਕੇ ਹੁੰਦੇ ਨੇ, ਕਿਉਂਕਿ 1947 ਤੋਂ ਪਹਿਲਾਂ ਬ੍ਰਿਟਿਸ਼ ਜਿਹੜੀਆਂ ਕੰਪਨੀਆਂ ਸੀ ਉਹ ਲੁੱਟਦੀਆਂ ਸੀ।
ਹੂੰ ਜੀ
1947 ਤੋਂ ਬਾਅਦ ਪੂਰੀ ਦੁਨੀਆ ਦਾ ਜਿਹੜਾ ਕਾਰਪੋਰੇਟ ਆ, ਜਿਹੜੀਆਂ ਦੇਸ਼ੀ ਤੇ ਵਿਦੇਸ਼ੀ ਕੰਪਨੀਆਂ ਸਾਡੇ ਮੁਲਕ ਨੂੰ ਲੁੱਟ ਰਹੀਆਂ, ਤਾਂ ਅੱਜ ਵੀ ਜਿਹੜਾ ਰਾਜ ਸਿੱਧਾ ਸਿੱਧਾ ਉਹਨਾਂ ਦਾ।
ਜੀ
ਉਦੋਂ ਗੋਰੇ ਜਿਹੜੇ ਸਾਡੇ ਲੋਕਾਂ ਨੂੰ ਕੁੱਟਦੇ ਸੀ, ਜੇਲ੍ਹਾਂ 'ਚ ਸੁੱਟਦੇ ਸੀ, ਗੋਲੀ ਨਾਲ ਸ਼ਹੀਦ ਕਰ ਦਿੰਦੇ ਸੀ। ਅੱਜ ਉਹ ਕੰਮ ਸਾਡੇ ਦੇਸ਼ ਦੀਆਂ ਸਰਕਾਰਾਂ ਔਰ ਸਾਡੇ ਹੀ ਇੱਥੋਂ ਦੇ ਭਰਤੀ ਹੋਏ ਪੰਜਾਬ ਦੇ ਜਿਹੜੇ ਨੌਜਵਾਨ ਪੁਲਿਸ ਦੇ ਵਿੱਚ ਨੇ, ਸਾਡੀ ਪੰਜਾਬ ਦੀ ਪੁਲਿਸ, ਉਹ ਲੋਕਾਂ ਦੇ ਨਾਲ ਜ਼ੁਲਮ ਕਰਦੀਆਂ ਨੇ।
ਹੂੰ ਹੂੰ ਜੀ।
ਸੋ ਅੱਜ ਵੀ ਸਵਾਲ ਪੁੱਛਣ ਤੇ ਪਾਬੰਦੀ ਹੈ, ਅੱਜ ਵੀ ਆਪਣਾ ਹੱਕ ਮੰਗਣ ਤੇ ਪਾਬੰਦੀ ਹੈ।
ਹੂੰ
ਔਰ ਅੱਜ ਵੀ ਜਦੋਂ ਡੈਮੋਕ੍ਰੇਸੀ ਦੇ ਵਿੱਚ ਤਾਂ ਆਪਣੀ ਗੱਲ ਰੱਖਣ ਦਾ ਸਾਰਿਆਂ ਨੂੰ ਅਧਿਕਾਰ ਹੈ, ਤਾਂ ਜਦੋਂ ਕਿਸੇ ਸੂਬੇ ਦੇ ਮੁੱਖ ਮੰਤਰੀ ਨੂੰ, ਕਿਸੇ ਮੰਤਰੀ ਨੂੰ, ਦੇਸ਼ ਦੇ ਕਿਸੇ ਮੰਤਰੀ ਨੂੰ ਜਾਂ ਪ੍ਰਧਾਨ ਮੰਤਰੀ ਨੂੰ, ਕੋਈ ਵੀ ਆਗੂ ਜਾਂ ਕੋਈ ਵੀ ਆਮ ਇਨਸਾਨ ਵੀ ਜੇਕਰ ਸਵਾਲ ਕਰਦਾ, ਤਾਂ ਸਾਡੇ ਮੁਲਕ ਦੇ ਵਿੱਚ ਉਹੀ ਵਿਹਾਰ ਸਾਡੇ ਲੋਕਾਂ ਨਾਲ ਹੁੰਦਾ ਜੋ ਬ੍ਰਿਟਿਸ਼ ਜਾਂ ਇਸ ਤੋਂ ਪਹਿਲਾਂ ਜਿਹੜੇ ਐਮਪਾਇਰ ਸੀਗੇ ਉਹ ਸਾਡੇ ਲੋਕਾਂ ਨਾਲ ਕਰਦੇ ਰਹੇ।
ਹੂੰ ਹੂੰ ਜੀ
ਸੋ ਮੈਂ ਸਪਸ਼ਟ ਰੂਪ ਦੇ ਵਿੱਚ ਕਹਿਣਾ ਚਾਹੁੰਦਾ ਕਿ ਜਿਹੜੀ ਭਗਤ ਸਿੰਘ ਸਰਾਭੇ ਹੋਣਾ ਨੇ ਸੋਚਿਆ ਸੀ, ਜਿਹੜਾ ਭਗਤ ਸਿੰਘ ਨੇ ਸੋਚਿਆ, ਸਰਾਭੇ ਨੇ ਸੋਚਿਆ ਜਾਂ ਊਧਮ ਸਿੰਘ ਨੇ ਕੁਰਬਾਨੀ ਦਿੱਤੀ ਹੈ, ਜਾਂ ਜਿੰਨੇ ਵੀ ਸਾਡੇ ਗਦਰੀ ਬਾਬੇ ਨੇ ਜਾਂ ਜਿੰਨੇ ਵੀ ਸਾਡੇ ਪਿਛੋਕੜ ਦੇ ਵਿੱਚ ਯੋਧੇ ਸ਼ਹੀਦ ਹੋਏ ਨੇ, ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਨਹੀਂ ਆਈ।
ਹੂੰ ਹੂੰ ਹੂੰ
ਇਹੀ ਅੱਜ ਜਿਹੜਾ ਨਕਾਬ ਹੈ ਝੂਠੀ ਆਜ਼ਾਦੀ ਦਾ, ਉਹ ਜਦੋਂ ਸਾਡੇ ਲੋਕ ਸਵਾਲ ਪੁੱਛਦੇ ਨੇ ਤਾਂ ਸਰਕਾਰ ਦੇ ਮੂੰਹ ਤੋਂ ਲਹਿ ਜਾਂਦਾ, ਜਦੋਂ ਸਾਡੇ ਆਗੂਆਂ ਨੂੰ ਜੇਲ੍ਹਾਂ ਜਾਂ ਥਾਣਿਆਂ 'ਚ ਬੰਦ ਕਰ ਦਿੰਦੇ ਨੇ।
ਜੀ ਜੀ ਜੀ। ਮੈਂ ਸਭ ਇੱਕ ਲਾਸਟ ਸਵਾਲ ਕਰੂੰਗਾ। ਅੱਜ 15 ਅਗਸਤ ਹੈ, ਪਰ ਇਹ ਸਰਕਾਰ ਤਾਂ ਇਨਕਲਾਬ ਦਾ ਨਾਰਾ ਲਾਉਂਦੀ ਸੀ, ਇਹ ਤਾਂ ਬਸੰਤੀ ਰੰਗ ਦੀ ਗੱਲ ਕਰਦੀ ਸੀ।
ਜੀ ਦੇਖੋ, ਰੰਗ ਰੱਖਣ ਨਾਲ ਕੁਝ ਨਹੀਂ ਹੋ ਜਾਂਦਾ। ਜੇ ਕੋਈ ਕੇਸਰੀ ਪੱਗ ਬੰਨ੍ਹ ਕੇ ਗੁਰੂ ਦਾ ਬਾਣਾ ਪਾ ਕੇ ਗੁਰੂ ਦੇ ਸਿਧਾਂਤ ਦੇ ਉਲਟ ਜਾਂਦਾ ਤਾਂ ਉਹ ਸਿੱਖ ਨਹੀਂ ਅਖਵਾ ਸਕਦਾ।
ਹੂੰ ਜੀ
ਤੇ ਜੇਕਰ ਕੋਈ ਭਗਤ ਸਿੰਘ ਦੀ ਬਸੰਤੀ ਪੱਗ ਬੰਨ੍ਹ ਕੇ ਇਨਕਲਾਬ ਦਾ ਨਾਅਰਾ ਵੀ ਲਾ ਲਵੇ ਤਾਂ ਉਹ ਭਗਤ ਸਿੰਘ ਨਹੀਂ ਬਣ ਜਾਂਦਾ, ਨਾ ਹੀ ਭਗਤ ਸਿੰਘ ਦੇ ਸੁਪਨੇ ਵਾਲਾ ਸਮਾਜ ਸਿਰਜ ਸਕਦਾ।
ਹੂੰ
ਕਿਉਂਕਿ ਭਗਤ ਸਿੰਘ ਕਹਿੰਦੇ ਨੇ ਇਨਕਲਾਬ ਜ਼ਿੰਦਾਬਾਦ ਤੋਂ ਬਾਅਦ ਪਹਿਲਾਂ ਉਹ ਸਾਮਰਾਜਵਾਦ ਮੁਰਦਾਬਾਦ ਕਹਿੰਦੇ ਨੇ। ਉਹ ਕਹਿੰਦੇ ਨੇ ਜਿੰਨੇ ਵੀ ਸਾਮਰਾਜ ਨੇ, ਪੂੰਜੀਵਾਦ ਜਿਹੜਾ ਸਿਸਟਮ ਹੈ, ਜਿੰਨਾ ਚਿਰ ਇਹ ਮਰ ਖਪ ਨਹੀਂ ਜਾਂਦਾ ਓਨਾ ਚਿਰ ਇਨਕਲਾਬ ਨਹੀਂ ਆ ਸਕਦਾ।
ਜੀ ਹੂੰ
ਸੋ ਇਹ ਝੂਠੇ ਨਾਅਰੇ ਲਾਉਂਦੇ ਨੇ, ਝੂਠੀਆਂ ਇਹ ਸੁਪਨੇ ਲੋਕਾਂ ਦੇ ਨਾਲ ਵਿਖਾ ਕੇ ਇਹਨਾਂ ਨੇ ਸੱਤਾ ਹਾਸਲ ਕੀਤੀ ਹੈ, ਲੋਕਾਂ ਦੇ ਨਾਲ ਧੋਖਾਧੜੀ ਕੀਤੀ ਆ। ਸੋ ਭਗਤ ਸਿੰਘ ਦੇ ਸੁਪਨਿਆਂ ਦਾ ਕਤਲ ਕਰਨ ਦੇ ਵਿੱਚ ਇਹ ਵੀ ਲੋਕ, ਜਿਹੜੀ ਅਜੋਕੀ ਸਰਕਾਰ ਹੈ, ਪੰਜਾਬ ਦੀ ਹੋਵੇ ਜਾਂ ਕੇਂਦਰ ਦੀ ਹੋਵੇ, ਓਨੀ ਹੀ ਜ਼ਿੰਮੇਵਾਰ ਹੈ ਜਿੰਨੀ ਜਲਿਆਂ ਵਾਲੇ ਬਾਗ ਦੇ ਵਿੱਚ ਸਾਡੇ ਲੋਕਾਂ ਨੂੰ ਸ਼ਹੀਦ ਕਰਨ ਵਾਲੇ ਜਨਰਲ ਡਾਇਰ ਵਰਗੇ ਨੇ।
ਜੀ, ਸ਼ੁਕਰੀਆ ਜੀ ਮਹਿਮਾ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਜੀ।